ਵੀ ਜਿਹਨੇ ਹੈਰੋਇਨ ਸਮੈਕ ਵੇਚਣੀ ਆ ਉਹ ਮੈਨੂੰ ਵੋਟ ਨਾ ਪਾਵੇ, ਜੇ ਪਹਿਲਾਂ ਮੈਂ ਮਦਦ ਨਹੀਂ ਕੀਤੀ ਤਾਂ ਮਦਦ ਗਾਂਹ ਵੀ ਨਹੀਂ ਕਰਨੀ। ਤੇ ਜਾਓ ਅਕਾਲੀ ਦਲ ਕਾਂਗਰਸ ਵਾਲੇ ਇੰਨੀ ਗੱਲ ਕਹਿ ਦੇਣ ਸਟੇਜ ਦੇ ਉੱਤੋਂ ਵੀ ਜਿਹੜੇ ਗਲਤ ਕੰਮ ਕਰਦੇ ਆ ਉਹ ਸਾਨੂੰ ਵੋਟ ਨਾ ਪਾਉਣ, ਇਹਨਾਂ ਕਦੀ ਵੀ ਨਹੀਂ ਕਹਿਣੀ, ਕਿਉਂਕਿ ਇਹਨਾਂ ਨੇ ਤੇ ਇਹਨਾਂ ਨੂੰ ਪੁਸ਼ਤ ਪਨਾਹੀ ਦਿੱਤੀ ਆ। LaljitBhullar ਨੇ ਕਿਸੇ ਸਮਗਲਰ ਦੇ ਸਿਰ ਦੇ ਉੱਤੇ ਹੱਥ ਨਹੀਂ ਰੱਖਿਆ। ਅਸੀਂ ਕਿਸੇ ਨੂੰ ਥਾਣੇ ਫੋਨ ਕਰਕੇ ਛਡਾਇਆ ਨਹੀਂ, ਨਾ ਕਿਸੇ ਗੈਂਗਸਟਰ ਨੂੰ ਤੇ ਨਾ ਕਿਸੇ ਸਮਗਲਰ ਨੂੰ।
ਕਹਿੰਦੇ ਕੈਂਡੀਡੇਟ ਹੈ ਸਾਰੇ ਡੋਪ ਟੈਸਟ ਹੋਣੇ ਚਾਹੀਦੇ ਨੇ।
LaljitBhullar ਦਿਨੇ 6 ਵਜੇ ਤੋਂ ਲੈ ਕੇ ਰਾਤ ਦੇ 2-2 ਵਜੇ ਤੱਕ ਲੋਕਾਂ 'ਚ ਰਹਿੰਦਾ। ਆ ਪੱਟੀ ਹਲਕੇ ਦੇ ਲੋਕਾਂ ਨੂੰ ਪੁੱਛੋ ਨਾ, ਜਿਹੜੇ ਲੋਕ ਮੇਰੇ ਨਾਲ ਰਹਿੰਦੇ ਆ, ਜਿਹੜਾ ਬੰਦਾ ਗਲਤ ਕੰਮ ਕਰਦਾ ਉਹਦੇ ਤੇ ਨਾਲ ਦੇ ਦੱਸ ਦਿੰਦੇ ਆ ਵੀ ਇਹਨੇ ਗਲਤ ਕੰਮ ਕੀਤਾ। ਬੰਦੇ ਨੇ ਘੋਟੇ 'ਕ ਸ਼ਰਾਬ ਪੀਤੀ ਹੋਵੇ ਨਾ, ਉਹਦਾ ਪਤਾ ਲੱਗ ਜਾਂਦਾ ਨਾਲ ਦੇ ਬੰਦਿਆਂ ਨੂੰ ਵੀ ਇਹਨੇ ਸ਼ਰਾਬ ਪੀਤੀ ਆ। ਤੇ ਜਿਹੜਾ ਕੋਈ ਵੀ ਗਲਤ ਕੰਮ ਕਰਨਾ ਉਹ ਨਾਲ ਦੇ ਸਾਥੀਆਂ ਤੋਂ ਥੋੜ੍ਹਾ ਲੁਕਿਆ ਰਹਿ ਜਾਂਦਾ। ਉਹ ਭਾਵੇਂ ਰਹੇ MP Jasbir Singh Dimpa Gill, ਭਾਵੇਂ ਰਣਜੀਤ ਸਿੰਘ ਬ੍ਰਹਮਪੁਰਾ, ਡਾਕਟਰ ਰਤਨ ਸਿੰਘ ਅਜਨਾਲਾ, ਸਾਨੂੰ 5 ਸਾਲ ਨਹੀਂ ਕੋਈ ਲੱਭਾ। ਮੈਨੂੰ 9, 9:30 ਤੱਕ ਦਫ਼ਤਰ ਰਹਿਣਾ, ਮੁੜ ਕੇ ਤਿਆਰ ਹੋ ਕੇ ਮੈਂ ਹਲਕੇ 'ਚ ਨਿਕਲ ਜਾਣਾ। 7, 7:30 ਫੇਰ ਵਾਪਸ ਆਉਣਾ ਇੱਥੇ ਸ਼ਹਿਰ ਕਰਕੇ, ਲੋਕਲ ਕਰਕੇ 200-400 ਭੈਣ ਭਰਾ ਫੇਰ ਆਉਂਦੇ ਨੂੰ ਇੱਥੇ ਦਫ਼ਤਰ ਬੈਠਾ ਹੁੰਦਾ। ਰਾਤ ਨੂੰ ਕਈ ਵਾਰ ਤੇ 10, 11 ਵਜੇ ਫ੍ਰੀ ਹੋ ਜਾਈਦਾ, ਕਈ ਵਾਰ ਰਾਤ ਦੇ 2-2 ਵੱਜਦੇ ਆ। ਲੋਕਾਂ ਲਈ ਦਿਨ ਰਾਤ ਕੰਮ ਕੀਤਾ,
ਕਹਿੰਦੇ ਬੀਬੀਆਂ ਦਾ 1000 ਰੁਪਈਆ ਕਦੋਂ ਆਊਗਾ? 1000 ਰੁਪਈਆ ਸਭ ਤੋਂ ਉੱਪਰ ਰੱਖਿਆ ਹੁੰਦਾ।
ਖੇਤਾਂ ਤੱਕ ਕਿਸਾਨਾਂ ਦੇ ਤੱਕ ਪਾਣੀ ਪਹੁੰਚਾਤਾ, ਇਹ ਕੋਈ ਗਰੰਟੀ ਦੇ ਵਿੱਚ ਥੋੜ੍ਹਾ ਹੈ। ਕਿਸਾਨਾਂ ਨੂੰ ਦਿਨੇ ਦਿਨੇ ਬਿਜਲੀ ਦਿੱਤੀ ਜਾ ਰਹੀ ਆ। ਥਰਮਲ ਪਲਾਂਟ ਪ੍ਰਾਈਵੇਟ ਕੰਪਨੀ ਤੋਂ ਖਰੀਦ ਕੇ ਸਰਕਾਰੀ ਕੀਤਾ ਆ, ਇਹ ਕੋਈ ਗਰੰਟੀਆਂ ਦੇ ਵਿੱਚ ਥੋੜ੍ਹਾ ਹੈ। ਪੁਰਾਣੀਆਂ ਸਰਕਾਰਾਂ 'ਚ ਵਿਖਾ ਦਿਓ ਵੀ ਇੱਕ ਵੀ ਪ੍ਰਾਈਵੇਟ ਪ੍ਰਾਪਰਟੀ ਖਰੀਦ ਕੇ ਸਰਕਾਰ ਨੂੰ ਦਿੱਤੀ ਹੋਵੇ। ਮਿਹਨਤ ਕਰੋ, ਇੱਕ ਇੱਕ ਕੀਮਤੀ ਵੋਟ ਦਾਸ ਨੂੰ ਪਵਾਓ। ਉਹਦੇ ਬਾਅਦ 5 ਸਾਲ ਮੈਂ ਰਾਤ ਦਿਨ ਕੰਮ ਕਰਕੇ ਤੁਹਾਡਾ ਕਰਜ਼ ਲਾਹੁੰਦਾ ਰਹੂੰਗਾ। ਮੈਂ ਕਰੂੰਗਾ ਕੰਮ ਰਾਤ ਦਿਨ, ਭਾਵੇਂ ਕਿਸੇ ਵੋਟ ਪਾਈ ਆ ਭਾਵੇਂ ਨਹੀਂ ਪਾਈ। ਮੈਂ ਸਭ ਤੋਂ ਵੱਡਾ ਕੰਮ ਤੇ ਇਹ ਕੀਤਾ, ਲੋਕਾਂ ਨਾਲ ਸਾਂਝ ਕਾਇਮ ਕੀਤੀ, ਭਾਵੇਂ ਕੋਈ ਅਕਾਲੀ ਦਲ ਨਾਲ ਹੀ, ਕਾਂਗਰਸ ਨਾਲ ਤੇ ਭਾਵੇਂ BJP ਨਾਲ। ਦਾਸ ਦੇ ਕੋਲ ਜੇ ਕੋਈ ਆ ਗਿਆ ਤੇ ਦਾਸ ਨੇ ਪਹਿਲ ਦੇ ਆਧਾਰ ਤੇ ਉਹਦਾ ਕੰਮ ਕੀਤਾ। ਤੇ ਕਈ ਬੰਦੇ ਸਾਡੇ ਕੋਲ ਵੀ ਇਹ ਬੰਦਾ ਜੀ ਅਕਾਲੀ ਦਲ ਨਾਲ ਸੰਬੰਧ ਰੱਖਦਾ, ਇਹ ਆਪਾਂ ਨਹੀਂ ਕੰਮ ਹੋਣ ਦੇਣਾ, ਇਹਦਾ ਤੇ ਉਹਨੂੰ ਫਾਇਦਾ ਮਿਲ ਜਾਣਾ। ਤੇ ਦਾਸ ਨੇ ਇਹੋ ਕਿਹਾ ਵੀ ਇਹ ਕੰਮ ਹੈ ਸਾਂਝਾ, ਇਹ ਤੇ ਰੁਕਣਾ ਹੀ ਨਹੀਂ। ਬਾਕੀ ਜੇ ਕੋਈ ਉਹਦਾ ਨਿੱਜੀ ਕੰਮ ਵੀ ਹੋਊ ਤਾਂ ਮੈਂ ਉਹ ਵੀ ਕਰਨਾ, ਜਿਹਦੇ ਨਾਲ ਕਿਸੇ ਦਾ ਨੁਕਸਾਨ ਨਹੀਂ ਹੁੰਦਾ। ਤੇ ਯਾਰ ਉਹ ਕੰਮ ਕਰਨ ਦਾ ਸਾਨੂੰ ਹਰਜ ਵੀ ਕੀ ਹੈ।
ਸਤਿ ਸ਼੍ਰੀ ਅਕਾਲ, pro punjab tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਾਜਵੀਰ ਸਿੰਘ। ਚੋਣ ਅਖਾੜਾ ਭਖ ਚੁੱਕਿਆ ਹੈ, ਹਰ ਕੈਂਡੀਡੇਟ ਲੋਕਾਂ ਦੇ ਵਿੱਚ ਵੋਟਾਂ ਮੰਗਣ ਦੇ ਲਈ ਜਾ ਰਿਹਾ। ਖਡੂਰ ਸਾਹਿਬ ਪੰਥਕ ਹਲਕੇ ਦੇ ਵਿੱਚ ਮੌਜੂਦ ਹਾਂ ਤੇ ਸਾਡੇ ਨਾਲ ਨੇ ਆਪ ਦੇ ਮੰਤਰੀ ਲਾਲਜੀਤ ਸਿੰਘ ਭੁੱਲਰ, ਗੱਲਬਾਤ ਕਰਾਂਗੇ। ਤਾਂ ਭੁੱਲਰ ਸਾਹਿਬ, ਸਭ ਤੋਂ ਪਹਿਲਾਂ ਤਾਂ ਪ੍ਰਸ਼ਾਦਾ ਛਕਦੇ ਹੋ, ਨਾਲ ਇੰਟਰਵਿਊ ਕਰ ਰਹੇ ਹੋ, ਨਿੱਤ ਹੀ ਇੱਦਾਂ ਕਰਦੇ ਹੋ?
ਬਿਲਕੁਲ, ਵੇਖੋ ਪਹਿਲਾਂ ਤੇ ਗੱਲ ਇਹ ਆ ਵੀ ਸਾਡਾ ਪਹਿਲਾ ਫਰਜ਼ ਬਣਦਾ ਵੀ ਲੋਕਾਂ ਦੇ ਕੰਮ ਕਰੀਏ। ਤੇ ਹੁਣ ਇਲੈਕਸ਼ਨ ਦਾ ਦੌਰ ਹੈ, ਮੈਂ ਤੇ ਇਲੈਕਸ਼ਨ ਤੋਂ ਪਹਿਲਾਂ ਵੀ ਆਹ ਦਫ਼ਤਰ ਆ ਸਾਡਾ, ਇੱਥੇ ਬਹਿ ਕੇ ਹੀ ਫੁਲਕਾ ਛਕ ਲਈਦਾ, ਨਾਲ ਹੀ ਸੰਗਤ ਦੇ ਕੰਮ ਕਰੀ ਜਾਈਦੇ ਆ। ਤੇ ਅੱਜ ਵੀ ਹੁਣ ਤੁਸੀਂ ਜਦੋਂ ਆਏ, ਤੁਹਾਡੇ ਤੋਂ ਪਹਿਲਾਂ ਤੁਸੀਂ ਵੇਖਿਆ ਸੰਗਤ ਕਿਵੇਂ ਦਫ਼ਤਰ 'ਚ ਬੈਠੀ ਸੀ।
ਹੁਣ ਅੱਜ ਮੇਰੇ ਪ੍ਰੋਗਰਾਮ ਖੇਮਕਰਨ ਹਲਕੇ 'ਚ, ਉੱਥੇ ਜਾਣਾ, ਤਕਰੀਬਨ ਟਾਈਮ ਸਾਡਾ ਜਿਹੜਾ ਮੀਟਿੰਗਾਂ ਦਾ ਹੋ ਗਿਆ, ਉੱਧਰ ਜਾਣਾ। ਤੇ ਹੁਣ ਤੁਸੀਂ ਕਿਹਾ ਇੰਟਰਵਿਊ ਕਰਨੀ, ਮੈਂ ਕਿਹਾ ਚਲੋ ਨਾਲ ਫੁਲਕਾ ਛਕ ਲੈਂਦੇ ਹਾਂ, ਨਾਲ ਤੁਹਾਡੇ ਨਾਲ ਦੋ ਗੱਲਾਂ ਕਰ ਲੈਂਦੇ ਹਾਂ।
ਨਾਲ ਪ੍ਰਸ਼ਾਦਾ ਛਕ ਲਓ, ਨਾਲ ਗੱਲਾਂ ਬਾਤਾਂ।
ਬਿਲਕੁਲ ਬਿਲਕੁਲ, ਨਾਲ ਗੱਲਾਂ ਕਰੀ ਜਾਵਾਂਗੇ, ਨਾਲ ਪ੍ਰਸ਼ਾਦਾ ਛਕ ਲਾਂਗੇ। ਦੋ ਫੁਲਕੇ ਖਾਣੇ ਆ, ਓਨੇ ਚਿਰ 'ਚ ਮੈਂ ਵਿੱਚੇ ਹੀ ਦੋ ਫੁਲਕੇ ਖਾ ਲੈਣੇ ਆ। ਤੇ ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਪ੍ਰਸ਼ਾਦਾ ਛਕੋ, ਨਾਲ ਦੀ ਨਾਲ ਗੱਲਬਾਤ ਕਰਦੇ ਹਾਂ। ਤਾਂ ਭੁੱਲਰ ਸਾਹਿਬ, ਲੋਕਾਂ ਦੇ ਵਿੱਚ ਜਾ ਰਹੇ ਹੋ, ਕਿਹਨਾਂ ਮੁੱਦਿਆਂ ਨੂੰ ਲੈ ਕੇ ਜਾ ਰਹੇ ਹੋ ਜਾਂ ਆਪਣਾ ਰਿਪੋਰਟ ਕਾਰਡ ਕੀ ਲੈ ਕੇ ਜਾ ਰਹੇ ਹੋ ਤੁਸੀਂ ਵੀ ਲਾਲਜੀਤ ਸਿੰਘ ਭੁੱਲਰ ਨੇ ਹਲਕੇ ਲਈ ਕੀ ਕੀਤਾ?
ਦੇਖੋ, ਲਾਲਜੀਤ ਭੁੱਲਰ ਨੇ 2 ਸਾਲ ਜਿਹੜਾ ਕੰਮ ਕੀਤਾ ਹਲਕੇ ਦੇ ਵਿੱਚ ਰਹਿ ਕੇ, ਲੋਕ ਵੀ ਇਹ ਤੋਂ ਵਾਕਫ ਨੇ। ਬਾਕੀ ਜਿਹੜੇ ਭੈਣ ਭਰਾ ਨੇ ਹਲਕੇ ਦੇ, ਮੇਰੇ ਪਰਿਵਾਰਾਂ ਦੀ ਤਰ੍ਹਾਂ ਨੇ, ਤੇ ਲੋਕਾਂ ਨੂੰ ਵੀ ਤੁਸੀਂ ਪੁੱਛ ਸਕਦੇ ਜਾ ਕੇ ਵੀ ਲਾਲਜੀਤ ਭੁੱਲਰ ਤੁਹਾਡੇ ਵਿੱਚ ਵਿਚਰਦਾ ਰਿਹਾ, ਤੁਹਾਡੇ ਕੋਲ ਆਉਂਦਾ ਰਿਹਾ। ਮੈਂ ਲੋਕਾਂ ਦੇ ਕੰਮ ਤੇ ਕਰਦਾ ਹੀ ਰਿਹਾ, ਨਾਲ ਦੂਜੇ ਹਲਕਿਆਂ ਦੇ ਵਿੱਚ ਜਾ ਕੇ ਵੀ ਕਿਸੇ ਦਾ ਦੁੱਖ ਸੁੱਖ ਆ, ਕਿਸੇ ਦਾ ਕੋਈ ਨਿੱਜੀ ਕੰਮ ਆ ਜਾਂ ਕੋਈ ਸਾਂਝਾ ਕੰਮ ਆ, ਉਹ ਵੀ ਪਹਿਲ ਦੇ ਆਧਾਰ 'ਤੇ ਕੀਤੇ ਆ। ਇੱਥੇ ਹਲਕੇ ਦੀ ਸੰਗਤ ਜਿਹੜੀ ਆਈ ਮੇਰੇ ਕੋਲ ਦਫ਼ਤਰ ਦੇ ਵਿੱਚ, ਭਾਵੇਂ ਕਿਸੇ ਵੋਟ ਪਾਈ ਆ ਭਾਵੇਂ ਨਹੀਂ ਪਾਈ, ਮੈਂ ਸਭ ਤੋਂ ਵੱਡਾ ਕੰਮ ਤੇ ਇਹ ਕੀਤਾ, ਲੋਕਾਂ ਨਾਲ ਸਾਂਝ ਕਾਇਮ ਕੀਤੀ। ਭਾਵੇਂ ਕੋਈ ਅਕਾਲੀ ਦਲ ਨਾਲ ਸੀ, ਕਾਂਗਰਸ ਨਾਲ ਤੇ ਭਾਵੇਂ ਬੀਜੇਪੀ ਨਾਲ। ਦਾਸ ਦੇ ਕੋਲ ਜੇ ਕੋਈ ਆ ਗਿਆ ਤੇ ਦਾਸ ਨੇ ਪਹਿਲ ਦੇ ਆਧਾਰ 'ਤੇ ਉਹਦਾ ਕੰਮ ਕੀਤਾ, ਕਿਸੇ ਗੱਲੋਂ ਮੋੜਿਆ ਨਹੀਂ। ਤੇ ਕਈ ਭੈਣ ਭਰਾ ਮੈਨੂੰ ਇਹ ਪਤਾ ਵੀ ਹੁੰਦਾ ਸੀ ਵੀ ਇਹ ਬੰਦੇ ਨੇ ਮੈਨੂੰ ਵੋਟ ਨਹੀਂ ਪਾਈ, ਕਿਉਂਕਿ ਜਿਹੜਾ ਬੰਦਾ ਆਪਣੇ ਕੋਲ ਆ ਕੇ ਪਹਿਲੀ ਵਾਰਾਂ ਜਾਂ ਦੂਜੀ ਵਾਰਾਂ ਕੰਮ ਮੰਗਦਾ ਪਿਆ ਤੇ ਆਪਾਂ ਕਦੀ ਵੇਖਿਆ ਹੀ ਨਹੀਂ, ਤੇ ਇਹ ਤਾਂ ਪਤਾ ਹੀ ਹੁੰਦਾ ਵੀ ਇਹ ਦੂਜੀ ਪਾਰਟੀ ਨਾਲ ਸੰਬੰਧ ਰੱਖਦਾ, ਉਹਦਾ ਕੰਮ ਕਰ ਦੇਣਾ। ਤੇ ਮੈਂ ਕਦੀ ਇਹ ਨਹੀਂ ਕਿਹਾ ਵੀ ਸਾਡੇ ਪਿੰਡ ਵਾਲਾ ਆਗੂ ਪਿੰਡੋਂ ਲੈ ਕੇ ਆ ਫਿਰ ਕੰਮ ਹੋਣਾ, ਜਾਂ ਸਰੋਪਾ ਪਵਾ ਫਿਰ ਕੰਮ ਹੋਣਾ। ਮੈਂ ਕੰਮ ਕਰਤਾ, ਮੈਂ ਫਿਰ ਵੀ ਇਹ ਨਹੀਂ ਕਿਹਾ ਵੀ ਸਾਡੇ ਨਾਲ ਸ਼ਾਮਲ ਹੋਵੋ। ਉਹ ਜਦੋਂ ਦੋ ਤਿੰਨ ਵਾਰਾਂ ਅਗਲਾ ਕੰਮ ਲੈ ਗਿਆ ਨਾ, ਤੇ ਆਪ ਹੀ ਚੌਥੀ ਵਾਰਾਂ ਜਾਂ ਤੀਜੀ ਵਾਰਾਂ ਉਹਨੇ ਆਉਣਾ ਤੇ ਆ ਕੇ ਕਹਿਣਾ, ਭੁੱਲਰ ਸਾਹਿਬ ਮੈਂ ਤੇ ਅਕਾਲੀ ਦਲ ਨਾਲ ਸੰਬੰਧ ਰੱਖਦਾ ਹਾਂ ਤੇ ਤੁਸੀਂ ਸਾਨੂੰ ਪੁੱਛਿਆ ਹੀ ਨਹੀਂ ਵੀ ਤੁਸੀਂ ਮੇਰੇ ਨਾਲ ਸ਼ਾਮਲ ਹੋਵੋਗੇ ਕਿ ਨਹੀਂ। ਤੇ ਮੈਂ ਅੱਗੋਂ ਕਹਿਣਾ ਵੀ ਭਰਾ ਮੈਨੂੰ ਪਤਾ ਸੀ ਵੀ ਤੂੰ ਅਕਾਲੀ ਦਲ ਨਾਲ, ਪਰ ਮੈਨੂੰ ਜੇ ਪਰਮਾਤਮਾ ਨੇ ਤਾਕਤ ਦਿੱਤੀ ਆ, ਮੇਰਾ ਫਰਜ਼ ਆ ਜੇ ਕਿਸੇ ਦਾ ਕੰਮ ਸਵਾਰ ਸਕਦਾ ਵਾਂ ਤਾਂ ਮੈਂ ਕੰਮ ਸਵਾਰਾਂ, ਤੇ ਮੈਂ ਤਾਂ ਤੇਰਾ ਕੰਮ ਸਵਾਰਿਆ। ਤੇ ਅਗਲੇ ਨੇ ਆਪ ਇਹ ਕਹਿਣਾ ਵੀ ਅੱਜ ਮੈਂ ਸ਼ਾਮਲ ਹੋਣ ਆਇਆ ਤੁਹਾਡੇ ਕੋਲ। ਲੋਕ ਇਸ ਤਰ੍ਹਾਂ ਸ਼ਾਮਲ ਹੁੰਦੇ ਰਹੇ ਆ। ਹੁਣ ਵੀ ਇਲੈਕਸ਼ਨ ਦਾ ਦੌਰ ਆ, ਇਹਦੇ ਤੋਂ ਪਹਿਲਾਂ ਇਲੈਕਸ਼ਨ ਤੋਂ ਚੋਣ ਜਾਬਤੇ ਤੋਂ ਪਹਿਲਾਂ ਦਾਸ ਦੇ ਕੋਲ ਵੱਡਾ ਮਹਿਕਮਾ ਰਿਹਾ, ਪੰਚਾਇਤ ਮਹਿਕਮਾ। ਜੇ ਆਪਾਂ ਚਾਹੁੰਦੇ ਸਰਪੰਚਾਂ ਦੀਆਂ ਜਿਵੇਂ ਮਰਜ਼ੀ ਇਨਕੁਆਇਰੀਆਂ ਕਰਾ ਕੇ ਉਹਨਾਂ ਦੀ ਧੌਣ ਮਰੋੜ ਸਕਦੇ ਹਾਂ, ਪਰ ਆਪਾਂ ਕਿਹਾ ਨਹੀਂ ਯਾਰ, ਆਪਾਂ ਕਿਸੇ ਨਾਲ ਧੱਕਾ ਨਹੀਂ ਕਰਨਾ, ਪਿਆਰ ਨਾਲ। ਜੇ ਕੋਈ ਪਿਆਰ ਨਾਲ ਆਉਣਾ ਚਾਹੁੰਦਾ ਤੇ ਸਾਡੇ ਨਾਲ ਆ ਕੇ ਜੁੜੇ, ਧੱਕਾ ਕਰਕੇ ਨਹੀਂ ਆਪਾਂ ਕਿਸੇ ਨੂੰ ਜੋੜਨਾ। ਤੇ ਜਿਹੜੇ ਚੰਗੇ ਬੰਦੇ ਸੀ ਉਹ ਆਏ ਆ ਮੇਰੇ ਨਾਲ, ਕਾਂਗਰਸ ਦੇ ਮੌਜੂਦਾ ਸਰਪੰਚ ਵੀ ਆਏ ਆ, ਅਕਾਲੀ ਦਲ ਦੇ ਸਾਬਕਾ ਸਰਪੰਚ, ਸਾਬਕਾ ਚੇਅਰਮੈਨ ਵੀ ਆਏ ਆ। ਲੋਕ ਪਿਆਰ ਕਰਦੇ ਆ। ਜਿਹੜੇ ਚੰਗੇ ਬਿਜ਼ਨਸਮੈਨ ਆ ਉਹਨਾਂ ਨੇ ਵੀ ਦਾਸ ਦੇ ਨਾਲ ਤੁਰਨ ਦਾ ਜਿਹੜਾ ਅਹਿਦ ਲਿਆ। ਬੜੀ ਸੰਗਤ ਪਿਆਰ ਦੇ ਰਹੀ ਆ। ਜਿਹੜੀ ਮੇਰੀ ਵਿਧਾਨ ਸਭਾ ਉਹ ਤੇ ਜਿੱਤਣੀ ਜਿੱਤਣੀ ਆ, ਬਾਬਾ ਕਿਰਪਾ ਕਰੇ। ਨਾਲ ਦੀਆਂ ਜਿਹੜੀਆਂ ਵਿਧਾਨ ਸਭਾ ਮੈਂ ਉਹਨਾਂ ਦੇ ਵਿੱਚ ਵੀ ਪਿਆਰ ਬਣਾਇਆ। ਤਰਨ ਤਾਰਨ ਆ, ਖਡੂਰ ਸਾਹਿਬ ਆ, ਖੇਮਕਰਨ ਆ, ਬਾਬਾ ਬਕਾਲਾ ਜੰਡਿਆਲਾ, ਨਾਲਾ ਸਾਡੇ ਜੀਰਾ ਆ।
ਇਹਨਾਂ ਸਾਰੀਆਂ ਵਿਧਾਨ ਸਭਾ ਦੇ ਵਿੱਚ ਵੀ ਮੇਰੇ ਨਿੱਜੀ ਸੰਬੰਧ ਵੀ ਆ ਤੇ ਲੋਕਾਂ ਦੇ ਮੈਂ ਨਿੱਜੀ ਤੌਰ ਤੇ ਹੋ ਕੇ ਕੰਮ ਵੀ ਕੀਤੇ ਆ। ਲੋਕ ਪਿਆਰ ਕਰਦੇ ਆ, ਵੱਡੀ ਲੀਡ ਨਾਲ ਜਿਤਾਉਣਗੇ। ਨਾਲੇ ਜਿੰਨੇ ਕੰਮ ਦਾਸ ਨੇ ਕੀਤੇ ਆ, ਉਹ ਕੀਤੇ ਆ ਸਾਂਝੇ ਲੋਕਾਂ 'ਚ। ਇਹ ਨਹੀਂ ਮੈਂ ਕੀਤਾ ਵੀ ਯਾਰ ਉਹ ਬੰਦਾ ਆਇਆ ਵਾ, ਉਹਦੇ ਆਖੇ ਲੱਗ ਕੇ ਵੀ ਮੈਂ ਕੰਮ ਰੋਕਦਾ। ਜੇ ਪਿੰਡਾਂ 'ਚ ਹੁੰਦੇ ਆ, ਆਪਾਂ ਨੂੰ ਪਤਾ ਵਾ, ਧੜੇਬੰਦੀਆਂ ਹੁੰਦੀਆਂ, ਟਸਲਬਾਜ਼ੀਆਂ ਹੁੰਦੀਆਂ। ਜੇ ਕੋਈ ਰੋਕਣ ਲਈ ਵੀ ਆਇਆ ਤੇ ਦਾਸ ਨੇ ਇਹ ਕਿਹਾ ਵੀ ਇਹ ਕੰਮ ਸਾਂਝਾ, ਇਹ ਨਹੀਂ ਮੈਂ ਰੁਕਣ ਦੇਣਾ।
ਜਿਵੇਂ ਪਹਿਲੀਆਂ ਸਰਕਾਰਾਂ 'ਚ ਚੱਲਦਾ ਸੀਗਾ, ਜਿਵੇਂ ਤੁਸੀਂ ਕਿਹਾ ਕੰਮ ਰੁਕਣ ਨਹੀਂ ਦਿੱਤਾ, ਕਿ ਸੱਚਮੁੱਚ ਨਹੀਂ ਰੁਕਣ ਦਿੱਤਾ? ਜਿਵੇਂ ਪਿੰਡਾਂ ਦੇ ਵਿੱਚ ਆਪਾਂ ਅਕਸਰ ਮਾਹੌਲ ਦੇਖਦੇ ਹੁੰਦੇ ਸੀ, ਜਿਵੇਂ ਮੰਨ ਲਓ ਕਿਸੇ ਨੇ ਕੰਮ ਕਰਵਾਉਣਾ ਹੈ ਜਾਂ ਪਿੰਡੋਂ ਕੋਈ ਮੰਨ ਲਓ ਚੌਧਰੀ ਬਣਿਆ ਹੋਇਆ ਮੂਹਰੇ ਕਹਿ ਦਿੰਦਾ ਸੀ ਇਹ ਆਪਣਾ ਬੰਦਾ ਨਹੀਂ, ਕੰਮ ਨਹੀਂ ਹੋਣਾ ਚਾਹੀਦਾ। ਕੋਈ ਬੰਦਾ ਇਸ ਤਰੀਕੇ ਨਾਲ ਤਾਂ ਨਹੀਂ ਹੁੰਦਾ ਤੁਹਾਡੀ ਸਰਕਾਰ ਦੇ ਵਿੱਚ? ਤੁਸੀਂ ਕਿਉਂਕਿ ਬਦਲਾਅ ਦਾ ਦਾਅਵਾ ਕੀਤਾ।
ਬਿਲਕੁਲ ਆਉਂਦੇ ਆ ਕਈ ਬੰਦੇ ਸਾਡੇ ਕੋਲ ਵੀ ਇਹ ਬੰਦਾ ਜੀ ਅਕਾਲੀ ਦਲ ਨਾਲ ਸੰਬੰਧ ਰੱਖਦਾ, ਇਹ ਆਪਾਂ ਨਹੀਂ ਕੰਮ ਹੋਣ ਦੇਣਾ, ਇਹਦਾ ਤੇ ਉਹਨੂੰ ਫਾਇਦਾ ਮਿਲ ਜਾਣਾ। ਤੇ ਦਾਸ ਨੇ ਇਹੋ ਕਿਹਾ ਵੀ ਇਹ ਕੰਮ ਹੈ ਸਾਂਝਾ, ਇਹ ਤੇ ਰੁਕਣਾ ਹੀ ਨਹੀਂ। ਬਾਕੀ ਜੇ ਕੋਈ ਉਹਦਾ ਨਿੱਜੀ ਕੰਮ ਵੀ ਹੋਊ ਤਾਂ ਮੈਂ ਉਹ ਵੀ ਕਰਨਾ, ਜਿਹਦੇ ਨਾਲ ਕਿਸੇ ਦਾ ਨੁਕਸਾਨ ਨਹੀਂ ਹੁੰਦਾ। ਤੇ ਯਾਰ ਉਹ ਕੰਮ ਕਰਨ ਦਾ ਸਾਨੂੰ ਹਰਜ ਵੀ ਕੀ ਆ? ਕੀਤੇ ਵੀ ਆ ਤੇ ਲੋਕ ਜੁੜੇ ਵੀ ਆ। ਤੇ ਇੱਕ ਹੋਰ ਵੇਖੋ, ਹਮੇਸ਼ਾ ਇੱਕੋ ਬੰਦੇ ਦੀ ਸਰਕਾਰ ਨਹੀਂ ਰਹਿੰਦੀ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਰਾਜ ਬਦਲਦੇ ਰਹਿੰਦੇ ਆ। ਵੇਖੋ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਭ ਤੋਂ ਵਧੀਆ, ਅੱਜ ਵੀ ਆਪਾਂ ਮਿਸਾਲ ਦਿੰਦੇ ਹਾਂ। ਮਹਾਰਾਜਾ ਸਾਹਿਬ ਦੀ ਗਾਂਹ ਅੰਸ ਬੰਸ ਚਲੋ ਨਹੀਂ ਗਾਂਹ ਰਾਜ ਰਿਹਾ, ਖਤਮ ਹੋ ਗਿਆ। ਲੋਕ ਯਾਦ ਤੇ ਕਰਦੇ ਆ ਨਾ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਧੀਆ ਸੀ। ਉਸੇ ਤਰ੍ਹਾਂ ਆਪਾਂ ਵੀ ਚਾਹੁੰਦੇ ਹਾਂ ਵੀ ਲੋਕ ਇੰਨਾ ਕੁ ਕਹਿ ਦੇਣ ਵੀ ਯਾਰ ਲਾਲਜੀਤ ਭੁੱਲਰ ਨਾ ਦੂਜਿਆਂ ਨਾਲੋਂ ਭੋਰਾ ਚੰਗਾ ਸੀ, ਜਿਹੜੇ ਅਕਾਲੀ ਦਲ ਕਾਂਗਰਸ ਵਾਲੇ MLA ਬਣਦੇ ਰਹੇ ਆ। ਲਾਲਜੀਤ ਭੁੱਲਰ ਨੇ ਉਹਨਾਂ ਵਾਂਗੂ ਨਜਾਇਜ਼ ਪਰਚੇ ਨਹੀਂ ਕਰਾਏ, ਧੱਕੇਸ਼ਾਹੀਆਂ ਨਹੀਂ ਕੀਤੀਆਂ, ਲੋਕਾਂ ਦੇ ਜਿਹੜੇ ਗੁਨਾਹਗਾਰ ਬੰਦੇ ਆ ਉਹਨਾਂ ਦੇ ਸਿਰ ਤੇ ਹੱਥ ਨਹੀਂ ਰੱਖਿਆ। ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਜੇ ਕੋਈ ਹੈਰੋਇਨ ਸਮੈਕ ਵੇਚਣ ਵਾਲਾ ਜਾਂ ਕੋਈ ਗੈਂਗਸਟਰ ਆ ਜਾਂ ਕੋਈ ਗੁੰਡਾ ਆ, ਲਾਲਜੀਤ ਭੁੱਲਰ ਨੇ ਉਸ ਬੰਦੇ ਦਾ ਥਾਣੇ ਫੋਨ ਨਹੀਂ ਕੀਤਾ। ਕਿਸੇ SHO, ਕਿਸੇ DSP, ਕਿਸੇ ਤਹਿਸੀਲਦਾਰ ਜਾਂ SSP ਨੂੰ ਕਿਸੇ ਗਲਤ ਬੰਦੇ ਬਾਰੇ ਫੋਨ ਨਹੀਂ ਕੀਤਾ। ਜਿਹੜਾ ਕੋਈ ਜੈਨੂਅਨ ਕੰਮ, ਸਹੀ ਕੰਮ ਆ, ਉਹਦੇ ਬਾਰੇ ਲਾਲਜੀਤ ਭੁੱਲਰ ਨੇ ਸਪੀਕਰ ਔਨ ਕਰਕੇ ਫੋਨ ਕੀਤਾ।
ਗਲਤ ਕੰਮ ਵਾਲੇ ਆਏ ਜ਼ਰੂਰ ਨੇ, ਆਏ ਨੇ ਤੁਹਾਡੇ ਕੋਲ ਵੀ ਸਾਡਾ ਫੋਨ ਕਰ ਦਿਓ ਮੰਤਰੀ ਸਾਹਿਬ, ਆਇਆ ਕੋਈ?
ਵੇਖੋ, ਗਲਤ ਬੰਦੇ ਤੇ ਹਰ ਥਾਂ ਤੇ ਹੁੰਦੇ ਆ ਤੇ ਆਉਂਦੇ ਵੀ ਆ। ਤੇ ਜਦੋਂ 2022 ਵਾਲੀ ਵਿਧਾਨ ਸਭਾ ਇਲੈਕਸ਼ਨ ਸੀ, ਦਾਸ ਹਰ ਸਟੇਜ ਤੋਂ ਇਹ ਗੱਲ ਕਹਿੰਦਾ ਰਿਹਾ ਹਿੱਕ ਥਾਪੜ ਕੇ ਵੀ ਜਿਹਨੇ ਹੈਰੋਇਨ ਸਮੈਕ ਵੇਚਣੀ ਆ ਜਾਂ ਕੋਈ ਗਲਤ ਕੰਮ ਕਰਨਾ, ਉਹ ਮੈਨੂੰ ਵੋਟ ਨਾ ਪਾਵੇ। ਮੈਂ ਸਰਕਾਰ ਬਣੀ ਤੋਂ ਬਾਅਦ ਕਿਸੇ ਦੀ ਸਪੋਰਟ ਨਹੀਂ ਕਰਨੀ, ਵੋਟ ਪਾਵੇ ਨਾ ਪਾਵੇ, ਮੈਂ ਗਲਤ ਬੰਦੇ ਦੀ ਸਪੋਰਟ ਨਹੀਂ ਕਰਨੀ। ਤੇ 2 ਸਾਲ ਆਉਂਦੇ ਰਹੇ ਵਿੱਚੋਂ ਬਾਹਰੋਂ ਬੰਦੇ, ਪਰ ਮੈਂ ਠੋਕ ਕੇ ਜਵਾਬ ਦਿੰਦਾ ਰਿਹਾ। ਮੁੜ ਕੇ ਹੌਲੀ ਹੌਲੀ ਹਟ ਗਏ, ਉਹਨਾਂ ਨੂੰ ਪਤਾ ਲੱਗ ਗਿਆ ਵੀ ਲਾਲਜੀਤ ਭੁੱਲਰ ਨੇ ਗਲਤ ਬੰਦੇ ਦਾ ਸਾਥ ਨਹੀਂ ਦੇਣਾ। ਹੁਣ ਵੀ ਮੈਂ ਹਰ ਸਟੇਜ ਤੋਂ ਇਹ ਗੱਲ ਕਹਿਣਾ, ਹਿੱਕ ਥਾਪੜ ਕੇ ਕਹਿਣਾ ਵੀ ਜਿਹਨੇ ਹੈਰੋਇਨ ਸਮੈਕ ਵੇਚਣੀ ਆ ਉਹ ਮੈਨੂੰ ਵੋਟ ਨਾ ਪਾਵੇ। ਜੇ ਪਹਿਲਾਂ ਮੈਂ ਮਦਦ ਨਹੀਂ ਕੀਤੀ ਤਾਂ ਮਦਦ ਗਾਂਹ ਵੀ ਨਹੀਂ ਕਰਨੀ। ਤੇ ਜਾਓ ਅਕਾਲੀ ਦਲ ਕਾਂਗਰਸ ਵਾਲੇ ਇੰਨੀ ਗੱਲ ਕਹਿ ਦੇਣ ਸਟੇਜ ਦੇ ਉੱਤੋਂ ਵੀ ਜਿਹੜੇ ਗਲਤ ਕੰਮ ਕਰਦੇ ਆ ਉਹ ਸਾਨੂੰ ਵੋਟ ਨਾ ਪਾਉਣ।
ਇਹਨਾਂ ਕਦੀ ਵੀ ਨਹੀਂ ਕਹਿਣੀ, ਕਿਉਂਕਿ ਇਹਨਾਂ ਨੇ ਤੇ ਇਹਨਾਂ ਨੂੰ ਪੁਸ਼ਤ ਪਨਾਹੀ ਦਿੱਤੀ ਆ। ਇਹਨਾਂ ਨੇ ਤੇ ਨਸ਼ੇ ਵੇਚਣ ਵਾਲਿਆਂ ਨੂੰ ਥਾਣਿਆਂ ਤੋਂ ਛਡਾਇਆ ਤੇ ਵੱਡੇ ਵੱਡੇ ਮੋਟੇ ਮੋਟੇ ਫੰਡ ਦਿੰਦੇ ਆ ਉਹ ਇਹਨਾਂ ਨੂੰ। ਮੇਰੇ ਨਾਲ ਇੱਕ ਬੰਦਾ ਇੱਥੇ ਲਾਗੇ ਪਿੰਡ ਆ ਉੱਬੋ ਕੇ, ਉੱਥੋਂ ਤੁਰ ਪਿਆ ਤੇ ਜਦੋਂ ਮੈਂ ਇਹ ਕਹਿਣਾ ਸ਼ੁਰੂ ਕੀਤਾ ਨਾ ਵੀ ਜਿਹਨੇ ਸਮੈਕ ਵੇਚਣੀ ਆ, ਹੈਰੋਇਨ ਵੇਚਣੀ, ਮੈਨੂੰ ਵੋਟ ਨਾ ਪਾਵੇ, ਤੇ ਉਹ ਉੱਥੇ ਮੀਟਿੰਗ ਦੇ ਵਿੱਚ ਹੀ ਬੈਠਾ ਇਹ ਬੰਦਾ ਤੇ ਉਹ ਉੱਥੋਂ ਹੀ ਉੱਠ ਕੇ ਚੱਲ ਗਿਆ ਵੀ ਭਾਊ ਇਹ ਤੇ ਹੁਣੇ ਇਹ ਗੱਲ ਕਹੀ ਜਾਂਦਾ, ਜੇ ਵੋਟਾਂ ਪਈਆਂ ਨਹੀਂ, ਜੋ ਵੋਟਾਂ ਪੈ ਗਈਆਂ ਤਾਂ ਫਿਰ ਕਿੱਥੋਂ ਸਾਥ ਦਊਗਾ। ਜਦੋਂ ਆਪਾਂ ਕੋਈ ਚੰਗੀ ਚੀਜ਼ ਦਾ ਹੋਕਾ ਦਿੰਦੇ ਆ ਨਾ, ਵੇਖੋ ਨੁਕਸਾਨ ਜ਼ਰੂਰ ਹੁੰਦੇ ਆ, ਪਰ ਓਨੇ ਨੁਕਸਾਨ ਨਹੀਂ ਹੁੰਦੇ ਜਿਹਦੇ ਨਾਲ ਤੁਸੀਂ ਹਾਰ ਜਾਓ। ਇਹਦੇ ਨਾਲ ਸਗੋਂ ਤੁਸੀਂ ਜਿੱਤੋਗੇ, ਮਾਵਾਂ ਭੈਣਾਂ ਧੀਆਂ ਤੁਹਾਨੂੰ ਵੋਟ ਪਾਉਣਗੀਆਂ। ਮੈਂ ਇਹ ਗੱਲ ਨਹੀਂ ਕਹਿੰਦਾ ਵੀ ਨਸ਼ਾ ਜਿਹੜਾ ਉਹ ਬਿਲਕੁਲ ਬੰਦ ਹੋ ਗਿਆ। ਇਹ ਜ਼ਹਿਰ ਆ, 75 ਸਾਲਾਂ ਦੇ ਵਿੱਚ ਇਹਨਾਂ ਨੇ ਇਹਦਾ ਬੀਜ ਬੀਜਿਆ, ਹੁਣ ਇਹਨੂੰ ਖਤਮ ਹੋਣ ਤੇ ਟਾਈਮ ਤੇ ਲੱਗੂਗਾ। ਪਰ LaljitBhullar ਨੇ ਕਿਸੇ ਸਮਗਲਰ ਦੇ ਸਿਰ ਦੇ ਉੱਤੇ ਹੱਥ ਨਹੀਂ ਰੱਖਿਆ। ਅਸੀਂ ਕਿਸੇ ਨੂੰ ਥਾਣੇ ਫੋਨ ਕਰਕੇ ਛਡਾਇਆ ਨਹੀਂ, ਨਾ ਕਿਸੇ ਗੈਂਗਸਟਰ ਨੂੰ ਤੇ ਨਾ ਕਿਸੇ ਸਮਗਲਰ ਨੂੰ, ਤੇ ਨਾ ਗਾਂਹ ਹੀ ਫੋਨ ਕਰਾਂਗੇ।
ਤੁਸੀਂ ਕਿਹਾ ਕਿਸੇ ਸਮਗਲਰ ਨੂੰ ਛੁਡਾ ਰਹੇ, ਕਿਸੇ ਨੂੰ ਨਹੀਂ ਕੁਛ ਕਰ ਰਹੇ, ਪਰ ਵਿਰੋਧੀ ਤੁਹਾਡੇ ਤੇ ਤੰਜ ਕੱਸ ਰਹੇ ਨੇ। ਜਿਵੇਂ ਮੰਨ ਲਓ ਵਿੱਚ ਗੱਲ ਵੀ ਉੱਠੀ ਸੀ, ਉਹ ਕਹਿੰਦੇ ਕੈਂਡੀਡੇਟਾਂ ਦੇ ਸਾਰਿਆਂ ਦੇ ਡੋਪ ਟੈਸਟ ਹੋਣੇ ਚਾਹੀਦੇ ਨੇ।
ਮੈਂ ਤੇ ਆਪ ਕਹਿੰਦਾ ਵੀ ਇਹ ਤੇ ਸੈਂਟਰ ਗੌਰਮੈਂਟ ਨੂੰ ਕਾਨੂੰਨ ਬਣਾਉਣਾ ਚਾਹੀਦਾ ਵੀ ਜਿਵੇਂ ਆਪਣੇ ਪੇਪਰਾਂ ਦੇ ਵਿੱਚ ਆਪਾਂ ਸਾਰਾ ਦਿੰਦੇ ਹਾਂ ਆਪਦਾ ਡਾਟਾ, ਤੇ ਇਹ ਸਾਰੇ ਕੈਂਡੀਡੇਟਾਂ ਦਾ ਹੋਣਾ ਚਾਹੀਦਾ ਡੋਪ ਟੈਸਟ। ਇਹ ਤੇ ਵੇਖੋ ਜਦੋਂ ਕੋਈ ਹਰਦਾ ਨਾ, ਉਹ ਬਿਨ ਬੁਨਿਆਦ ਬਿਨਾਂ ਇਲਜ਼ਾਮ ਜਿਹੜੇ ਹੁੰਦੇ ਹੀ ਨਹੀਂਗੇ। ਇਹ ਕੋਈ ਬੰਦਾ ਦੱਸੇ ਵੀ ਕਿਹੜਾ ਬੰਦਾ ਮੇਰੇ ਕੋਲ ਆ ਕੇ ਮੈਨੂੰ ਕੋਈ ਦੇ ਕੇ ਜਾਂਦਾ ਨਸ਼ਾ, ਜਾਂ ਕੋਈ ਮੈਂ ਗਲਤ ਕੰਮ ਕੀਤਾ ਵਾ। LaljitBhullar ਨੂੰ ਨਸ਼ਾ ਆ, ਲੋਕਾਂ ਦਾ ਭੈਣਾਂ ਭਰਾਵਾਂ ਦਾ ਨਸ਼ਾ ਆ। ਰਾਤ ਦੇ 2-2 ਵਜੇ ਤੱਕ ਇੱਥੇ ਮੈਂ ਦਫ਼ਤਰ ਬਹਿ ਕੇ ਲੋਕਾਂ ਦੇ ਕੰਮ ਕਰਦਾ। ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਲੀਵਰ ਦੀ, ਉਹਦਾ ਕਰਕੇ ਮੈਨੂੰ ਜਿਵੇਂ ਕਈ ਵਾਰ ਜਦੋਂ ਰਾਤ ਜ਼ਿਆਦਾ ਜਾਗਦੇ ਆ, ਉਹ ਦਿਨੇ ਪ੍ਰੋਬਲਮ ਆਉਂਦੀ ਉਸ ਚੀਜ਼ ਦੀ। ਇਹ ਉਹ ਚੀਜ਼ ਨੂੰ ਮੁੱਦਾ ਬਣਾ ਕੇ ਵੀ ਉਹ ਜੀ ਆਹ ਕਰਦੇ ਜੀ ਉਹ ਕਰਦੇ, ਸਮਝਦੇ ਗੱਲ ਨੂੰ। ਅਤੇ ਉਹ ਹੁਣ ਮੈਂ ਸਾਥੀਆਂ ਨੂੰ ਕਿਹਾ ਵੀ ਆ ਵੀ ਰਾਤ ਨੂੰ ਜ਼ਿਆਦਾ ਦੇਰ ਤੱਕ ਆਪਾਂ ਜਦੋਂ ਜਾਗਦੇ ਰਹਿੰਦੇ ਹਾਂ ਤਾਂ ਉਹ ਕੰਮ ਸਿਸਟਮ ਖਰਾਬ ਹੁੰਦਾ, ਆਪਾਂ ਦਿਨੇ ਵੇਲੇ ਨਾਲ ਨਿਕਲਿਆ ਕਰੀਏ ਅਤੇ ਰਾਤ ਨੂੰ ਵੇਲੇ ਨਾਲ ਆਪਾਂ ਆਪਣੀ ਚੋਣ ਕੰਪੇਨ ਵੀ ਜਿੰਨਾ ਚਿਰ ਚੋਣ ਕਮਿਸ਼ਨ ਦਾ ਟਾਈਮ ਓਨੇ ਟਾਈਮ ਤੱਕ ਕਰਕੇ ਅਤੇ ਘਰ ਘਰ ਨੂੰ ਆ ਜਾਈਏ। LaljitBhullar ਦਿਨੇ 6 ਵਜੇ ਤੋਂ ਲੈ ਕੇ ਰਾਤ ਦੇ 2-2 ਵਜੇ ਤੱਕ ਲੋਕਾਂ 'ਚ ਰਹਿੰਦਾ ਆ। ਪੱਟੀ ਹਲਕੇ ਦੇ ਲੋਕਾਂ ਨੂੰ ਪੁੱਛੋ ਨਾ, ਜਿਹੜੇ ਲੋਕ ਮੇਰੇ ਨਾਲ ਰਹਿੰਦੇ ਆ, ਜਿਹੜਾ ਬੰਦਾ ਗਲਤ ਕੰਮ ਕਰਦਾ ਉਹਦੇ ਤੇ ਨਾਲ ਦੇ ਦੱਸ ਦਿੰਦੇ ਆ ਵੀ ਇਹਨੇ ਗਲਤ ਕੰਮ ਕੀਤਾ। ਬੰਦੇ ਨੇ ਘੋਟੇ 'ਕ ਸ਼ਰਾਬ ਪੀਤੀ ਹੋਵੇ ਨਾ, ਉਹਦਾ ਪਤਾ ਲੱਗ ਜਾਂਦਾ ਨਾਲ ਦੇ ਬੰਦਿਆਂ ਨੂੰ ਵੀ ਇਹਨੇ ਸ਼ਰਾਬ ਪੀਤੀ ਆ। ਅਤੇ ਜਿਹੜਾ ਕੋਈ ਵੀ ਗਲਤ ਕੰਮ ਕਰਨਾ ਉਹ ਨਾਲ ਦੇ ਸਾਥੀਆਂ ਤੋਂ ਥੋੜ੍ਹਾ ਲੁਕਿਆ ਰਹਿ ਜਾਂਦਾ। ਮੇਰੇ ਨਾਲ ਹੁਣ ਹਜ਼ਾਰਾਂ ਨੌਜਵਾਨ ਤੁਰਿਆ ਫਿਰਦਾ, ਸੰਗੀ ਸਾਥੀ ਤੁਰੇ ਫਿਰਦੇ ਆ, ਜੇ ਕੋਈ ਗਲਤ ਗੱਲ ਹੋਵੇ ਇਹਨਾਂ ਨੂੰ ਪਤਾ ਨਾ ਹੋਵੇ।
ਤਾਂ ਜਸਵੀਰ ਡਿੰਪਾ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਤੁਹਾਡੇ ਤੋਂ ਪਹਿਲਾਂ ਜਸਵੀਰ ਡਿੰਪਾ ਸੀਗੇ, ਉਸ ਤੋਂ ਪਹਿਲਾਂ ਹੋਰ ਵੀ ਰਹੇ ਨੇ, ਰਣਜੀਤ ਸਿੰਘ ਬ੍ਰਹਮਪੁਰਾ ਵੀ ਰਹੇ ਨੇ। ਤਾਂ ਕਿਹੜਾ ਕਿਹੜਾ ਕੰਮ ਹੈ ਜਿਹੜਾ ਵਿਰੋਧ ਤੋਂ ਉੱਪਰ ਉੱਠ ਕੇ, ਜਿਵੇਂ ਪੁੱਛਾਂ ਜਸਵੀਰ ਡਿੰਪਾ ਦਾ ਤੁਹਾਨੂੰ ਯਾਦ ਹੈ ਵੀ ਉਹਨਾਂ ਨੇ ਕੀਤਾ ਹੈ ਤੁਹਾਡੇ ਹਲਕੇ ਵਾਸਤੇ?
ਵੇਖੋ, ਇੱਥੋਂ ਭਾਵੇਂ ਰਹੇ ਆ ਐਮਪੀ ਜਸਬੀਰ ਸਿੰਘ ਡਿੰਪਾ ਗਿੱਲ, ਭਾਵੇਂ ਰਣਜੀਤ ਸਿੰਘ ਬ੍ਰਹਮਪੁਰਾ, ਡਾਕਟਰ ਰਤਨ ਸਿੰਘ ਅਜਨਾਲਾ, ਸਾਨੂੰ 5 ਸਾਲ ਨਹੀਂ ਕੋਈ ਲੱਭਾ ਮੁੜ ਕੇ। ਵੋਟਾਂ ਲੈ ਜਾਂਦੇ ਰਹੇ ਆ, ਅਸੀਂ ਵੀ ਵੋਟਾਂ ਇਹਨਾਂ ਨੂੰ ਹੀ ਪਾਉਂਦੇ ਰਹੇ ਆ। ਆਮ ਆਦਮੀ ਪਾਰਟੀ ਆਈ ਆ 2020 ਚ, ਦਾਸ ਇੱਧਰ ਸ਼ਾਮਲ ਹੋਇਆ। ਪਹਿਲਾਂ ਅਸੀਂ ਵੀ ਵੋਟ ਐਜ ਏ ਵੋਟਰ ਅਸੀਂ ਵੀ ਇਹਨਾਂ ਨੂੰ ਵੋਟਾਂ ਪਾਉਂਦੇ
ਪਾਉਂਦੇ ਰਹੇ ਇਹਨਾਂ ਨੂੰ, ਦੋਵਾਂ ਨੂੰ ਪਾਉਂਦੇ ਰਹੇ ਹੋ?
ਵੇਖੋ, ਸਾਰੀ ਦੁਨੀਆ ਵੋਟਰ ਰਹੀ ਆ, 3 3.25 ਕਰੋੜ ਜਿੰਨੀ ਆਬਾਦੀ ਪੰਜਾਬ ਦੀ, ਆਪਾਂ ਐਜ ਏ ਵੋਟਰ ਸਾਰੇ ਜਣੇ ਆਪਾਂ ਇਹਨਾਂ ਨੂੰ ਵੋਟਾਂ ਕਰਦੇ ਰਹੇ, ਤਾਂ ਹੀ ਜਿੱਤਦੇ ਰਹੇ। ਤੇ ਪਰ ਇਹ ਵੋਟਾਂ ਲੈ ਕੇ ਮੁੜ ਕੇ 5 ਸਾਲ ਇਹ ਲੱਭਦੇ ਨਹੀਂ ਰਹੇ। ਦਾਸ ਬਤੌਰ ਵਜ਼ੀਰ 2 ਸਾਲ ਮੈਂ ਲੋਕਾਂ ਦੇ ਵਿੱਚ ਹੀ ਰਿਹਾ। ਮੈਂ ਭਾਵੇਂ ਦਿਨ ਤੇ ਭਾਵੇਂ ਰਾਤ, ਜੇ ਦਾਸ ਦੇ ਕੋਲ ਕੋਈ ਕੰਮ ਕਰਨ ਨੂੰ ਆਇਆ, ਦਾਸ ਨੇ ਖਿੜੇ ਮੱਥੇ ਭੈਣ ਭਰਾ ਦਾ ਕੰਮ ਕੀਤਾ। 6 ਵਜੇ ਮੈਂ ਇੱਥੇ ਦਿਨੇ ਦਫ਼ਤਰ ਬਹਿ ਜਾਂਦਾ। ਹੁਣ ਤੇ ਚਲੋ ਇਲੈਕਸ਼ਨ, ਹੁਣ ਤੇ ਬਹਿਣਾ ਹੀ ਬਹਿਣਾ, ਮੈਂ ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਕਰਨੀ ਆ। 6 ਤੋਂ ਲੈ ਕੇ 9, 9:30 ਤੱਕ ਦਫ਼ਤਰ ਰਹਿਣਾ, ਮੁੜ ਕੇ ਤਿਆਰ ਹੋ ਕੇ ਮੈਂ ਹਲਕੇ 'ਚ ਨਿਕਲ ਜਾਣਾ। 7, 7:30 ਫੇਰ ਵਾਪਸ ਆਉਣਾ ਇੱਥੇ ਸ਼ਹਿਰ ਕਰਕੇ, ਲੋਕਲ ਕਰਕੇ 200-400 ਭੈਣ ਭਰਾ ਫੇਰ ਆਉਂਦੇ ਨੂੰ ਇੱਥੇ ਦਫ਼ਤਰ ਬੈਠਾ ਹੁੰਦਾ। ਰਾਤ ਨੂੰ ਕਈ ਵਾਰ ਤੇ 10, 11 ਵਜੇ ਫ੍ਰੀ ਹੋ ਜਾਈਦਾ, ਕਈ ਵਾਰ ਰਾਤ ਦੇ 2-2 ਵੱਜਦੇ ਆ। ਲੋਕਾਂ ਲਈ ਦਿਨ ਰਾਤ ਕੰਮ ਕੀਤਾ। ਇਹ ਗੱਲ ਦਾ ਪ੍ਰਤੱਖ ਤੇ ਪ੍ਰਮਾਣ ਲੋਕ ਨੇ, ਇਹ ਲੋਕ ਦੱਸਣਗੇ ਵੀ ਵਾਕਈ LaljitBhullar ਇੱਥੇ ਕਰਦਾ ਰਿਹਾ ਕੰਮ ਕਿ ਨਹੀਂ ਕਰਦਾ ਰਿਹਾ। ਸਾਡੇ ਕੋਲ ਵਿਰੋਧੀਆਂ ਵਾਂਗੂ ਝੂਠੇ ਪ੍ਰਚਾਰ ਕਰਨ ਨੂੰ ਗੱਲਾਂ ਨਹੀਂ ਹੈਗੀਆਂ। ਅਸੀਂ ਝੂਠ ਨਹੀਂ ਬੋਲ ਸਕਦੇ, ਅਸੀਂ ਉਹ ਗੱਲ ਕਰ ਸਕਦੇ ਹਾਂ ਜੋ ਕੀਤੀ ਆ, ਉਹਦੇ ਤੋਂ ਵੱਧ ਆਪਾਂ ਇੱਕ ਸ਼ਬਦ ਵੀ ਨਹੀਂ ਕਹਿ ਸਕਦੇ। ਇਹ ਲੋਕਾਂ ਕੋਲ ਝੂਠੇ ਪ੍ਰਚਾਰ ਨੇ, ਝੂਠੀਆਂ ਗੱਲਾਂ ਨੇ, ਇਹ ਝੂਠੀਆਂ ਗੱਲਾਂ ਕਰਕੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ, ਪਰ ਲੋਕ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਂਦੇ। ਲੋਕ ਬੜੇ ਸਿਆਣੇ ਆ। ਚਲੋ ਕੁਝ ਸਮੇਂ ਲਈ ਲੋਕ ਗੁੰਮਰਾਹ ਹੁੰਦੇ ਆ, ਪਰ ਲੰਮਾ ਸਮਾਂ ਨਹੀਂ ਕਿਸੇ ਨੂੰ ਕੋਈ ਗੁੰਮਰਾਹ ਕਰ ਸਕਦਾ।
ਕੰਮ ਕੀਤੇ ਨੇ, ਅਸੀਂ ਕੰਮ ਦੇ ਬਿਹਾਫ ਤੇ ਵੋਟ ਮੰਗ ਰਹੇ ਹੋ। ਵਿਰੋਧੀ ਤੰਜ ਕੱਸ ਰਹੇ ਨੇ ਤੁਹਾਡੇ ਤੇ, ਕਹਿੰਦੇ ਬੀਬੀਆਂ ਦਾ 1000 ਰੁਪਈਆ ਕਦੋਂ ਆਊਗਾ? 1000 ਰੁਪਈਆ ਸਭ ਤੋਂ ਉੱਪਰ ਰੱਖਿਆ ਹੁੰਦਾ ਉਹਨਾਂ ਨੇ।
ਵੇਖੋ, ਇੱਕੋ ਇੱਕ ਵਾਹਿਦ ਪਾਰਟੀ ਆ ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਿੰਨੀਆਂ ਗਰੰਟੀਆਂ ਦਿੱਤੀਆਂ ਤਕਰੀਬਨ ਪੂਰੀਆਂ ਹੋ ਗਈਆਂ। ਇੱਕੋ ਗਰੰਟੀ ਰਹਿ ਗਈ ਬੀਬੀਆਂ ਦੇ 1000 ਰੁਪਈਏ ਵਾਲੀ। 5 ਸਾਲ ਟਾਈਮ ਦਿੱਤਾ ਯਾਰ ਲੋਕਾਂ ਨੇ, 5 ਸਾਲਾਂ 'ਚ ਕੰਮ ਪੂਰੇ ਕਰਨੇ ਹੁੰਦੇ ਆ। ਅਸੀਂ ਤਾਂ ਪਹਿਲੇ 2 ਸਾਲਾਂ 'ਚ ਹੀ ਸਾਰੇ ਕਰਤੇ ਤਕਰੀਬਨ, ਇੱਕੋ ਰਹਿ ਗਿਆ। ਉਹ ਵੀ ਮਾਨ ਸਾਹਿਬ ਨੇ ਕਹਿ ਤਾ ਵੀ ਐਮਪੀ ਇਲੈਕਸ਼ਨ ਤੋਂ ਬਾਅਦ ਥੋੜ੍ਹੇ ਸਮੇਂ 'ਚ ਅਸੀਂ ਬੀਬੀਆਂ ਨੂੰ ਵੀ 1000 ਦੇ ਦੇਣਾ। ਪਰਮਾਤਮਾ ਕਿਰਪਾ ਕਰੇ, ਜਿਹੜੀਆਂ ਗਰੰਟੀਆਂ ਦਿੱਤੀਆਂ ਉਹ ਤਾਂ ਪੂਰੀਆਂ ਕਰਨੀਆਂ ਕਰਨੀਆਂ, ਜਿਹੜੀਆਂ ਨਹੀਂ ਵੀ ਦਿੱਤੀਆਂ ਗਰੰਟੀਆਂ ਉਹ ਵੀ ਪੂਰੀਆਂ ਕਰਨੀਆਂ। ਹੁਣ ਐਸਐਸਐਫ ਬਣਾਈ ਆ, ਸੜਕ ਸੁਰੱਖਿਆ ਫੋਰਸ, ਉਹਦੇ 'ਚ ਮਾਨ ਸਾਹਿਬ ਨੇ 40-40 ਲੱਖ ਵਾਲੀਆਂ ਗੱਡੀਆਂ ਲੈ ਕੇ ਦਿੱਤੀਆਂ ਮੁਲਾਜ਼ਮਾਂ ਨੂੰ। ਜਿਹੜੀ ਮੌਤਾਂ ਦੀ ਦਰ ਇੱਕ ਮਹੀਨੇ ਦੀ ਵੱਡੀ ਗਿਣਤੀ ਦੇ ਵਿੱਚ ਹੀ, ਉਹ ਘੱਟ ਕੇ 10-15% 'ਤੇ ਆ ਗਈ ਆ। ਅਤੇ ਉਹ ਜੇ ਕਿਸੇ ਦੀ ਅਸੀਂ ਜਾਨ ਬਚਾ ਲਈ, ਇੱਕ ਜਾਨ ਹੀ ਬਚਾ ਲਈਏ ਤਾਂ ਕਰੋੜਾਂ ਰੁਪਈਆ ਦੇ ਕੇ ਵੀ ਇੱਕ ਜਾਨ ਨਹੀਂ ਆ ਸਕਦੀ। ਉਹਦੇ ਬਾਅਦ ਖੇਤਾਂ ਤੱਕ, ਕਿਸਾਨਾਂ ਦੇ ਤੱਕ ਪਾਣੀ ਪਹੁੰਚਾ ਤਾ, ਇਹ ਕੋਈ ਗਰੰਟੀ ਦੇ ਵਿੱਚ ਥੋੜ੍ਹਾ ਸੀ। ਕਿਸਾਨਾਂ ਨੂੰ ਦਿਨੇ ਦਿਨੇ ਬਿਜਲੀ ਦਿੱਤੀ ਜਾ ਰਹੀ ਆ। ਥਰਮਲ ਪਲਾਂਟ ਪ੍ਰਾਈਵੇਟ ਕੰਪਨੀ ਤੋਂ ਖਰੀਦ ਕੇ ਸਰਕਾਰੀ ਕੀਤਾ ਆ, ਇਹ ਕੋਈ ਗਰੰਟੀਆਂ ਦੇ ਵਿੱਚ ਥੋੜ੍ਹਾ ਸੀ। ਪੁਰਾਣੀਆਂ ਸਰਕਾਰਾਂ 'ਚ ਵਿਖਾ ਦਿਓ ਵੀ ਇੱਕ ਵੀ ਪ੍ਰਾਈਵੇਟ ਪ੍ਰਾਪਰਟੀ ਖਰੀਦ ਕੇ ਸਰਕਾਰ ਨੂੰ ਦਿੱਤੀ ਹੋਵੇ।
ਉੱਪਰ ਵੀ ਮੰਨ ਲਓ ਪੁਰਾਣੇ ਨੇ ਜਿਹੜੇ, ਉਹ ਤੰਜ ਕੱਸ ਰਹੇ ਨੇ, ਉਹ ਕਹਿੰਦੇ ਚਿੱਟਾ ਹਾਥੀ ਹੈ ਤੁਹਾਡੇ ਨਵਜੋਤ ਸਿੱਧੂ ਇਹ ਸੀ, ਉਹ ਕਹਿੰਦੇ ਮਿੱਤਰ ਪਿਆਰੇ ਘਾਟੇ ਦਾ ਸੌਦਾ ਕਰ ਲਿਆ ਉਹਨਾਂ ਨੇ, ਇਹ ਗੱਲ ਕਹੀ ਸੀ। ਸੁਖਬੀਰ ਬਾਦਲ ਵੀ ਕਹੀ ਜਾਂਦੇ ਨੇ, ਕਹਿੰਦੇ ਬਿਜਲੀ ਦਾ ਇਹਨਾਂ ਨੇ ਕੀਤਾ, ਕਹਿੰਦੇ ਬਿਜਲੀ ਤਾਂ ਸਰਪਲਸ ਅਕਾਲੀ ਦਲ ਨੇ ਕੀਤੀ ਸੀ।
1080 ਕਰੋੜ ਰੁਪਏ ਦਾ ਖਰੀਦਿਆ ਸਿਰਫ ਇਹ ਥਰਮਲ ਪਲਾਂਟ। ਜੇ ਅੱਜ ਲਾਉਣਾ ਹੋਵੇ ਨਾ, ਮੈਨੂੰ ਲੱਗਦਾ 5000 ਕਰੋੜ ਘੱਟ ਤੋਂ ਘੱਟ ਲੱਗੂਗਾ। 1000 1200 ਕਿੱਲਾ ਤੇ ਜ਼ਮੀਨ ਹੀ ਹੈ ਇੱਥੇ, ਉਹਦੇ ਬਾਅਦ ਕਿੰਨੀ ਮਸ਼ੀਨਰੀ ਲੱਗੀ ਆ, ਕਿੰਨਾ ਲੋਹਾ ਲੱਗਾ ਆ, ਕਿੰਨੇ ਟਰੈਕਟਰ ਟਰਾਲੀਆਂ, ਕਿੰਨੇ ਇੱਥੇ ਜਿਹੜੇ ਸੰਦ ਨੇ, ਔਜ਼ਾਰ ਨੇ, ਉਹ ਕਿੰਨਾ ਕੁਝ ਆ। ਜੇ ਅੱਜ ਲਾਉਣਾ ਹੋਵੇ ਘੱਟ ਤੋਂ ਘੱਟ 5000 ਕਰੋੜ ਰੁਪਈਆ ਇੱਥੇ ਲੱਗੇ। ਅਤੇ ਥਰਮਲ ਪਲਾਂਟ 'ਤੇ ਚੰਗਾ ਭਲਾ ਬੜਾ ਵਧੀਆ, ਕੋਈ ਇਹ ਥੋੜ੍ਹਾ ਵੀ ਉਹ ਬੇਕਾਰ ਹੋ ਗਿਆ ਜਾਂ ਉਹਦੀ ਖਤਮ ਹੋ ਗਈ ਆ ਜਿਹੜੀ ਉਹਦੀ ਮਿਆਦ ਹੀ, ਬੜਾ ਵਧੀਆ ਥਰਮਲ ਪਲਾਂਟ ਆ। ਇਹ ਥਰਮਲ ਪਲਾਂਟ ਦੇ ਖਰੀਦਣ ਦੇ ਨਾਲ 24 ਘੰਟੇ ਜਿਹੜੀ ਬਿਜਲੀ ਆ ਇੰਡਸਟਰੀ ਨੂੰ ਮਿਲੂਗੀ, ਨਾਲ ਲੋਕਾਂ ਦੇ ਘਰਾਂ 'ਚ ਵੀ 24 ਘੰਟੇ ਬਿਜਲੀ ਮਿਲੂਗੀ। ਜਿਹੜਾ 600 ਯੂਨਿਟ ਮਾਫ ਕੀਤਾ, ਉਹਦੇ 'ਚ ਵੀ ਇਹ ਜਿਹੜਾ ਥਰਮਲ ਪਲਾਂਟ ਆ ਉਹ ਸਹਾਈ ਹੋਊਗਾ, ਕਿਉਂਕਿ ਜਿਹੜੀ ਸਾਡੀ ਕੋਲ ਮਾਈਨ ਆ ਉਹਦੇ ਤੋਂ ਅਸੀਂ ਕੋਲਾ ਜਿਹੜਾ ਉਹ ਸਰਕਾਰੀ ਥਰਮਲ ਪਲਾਂਟਾਂ 'ਚ ਹੀ ਬਾਲ ਸਕਦੇ, ਪ੍ਰਾਈਵੇਟ 'ਚ ਨਹੀਂ। ਇਹ ਹੁਣ ਸਰਕਾਰੀ ਥਰਮਲ ਪਲਾਂਟ, ਇਹਦੇ 'ਚ ਵੀ ਸਰਕਾਰੀ ਕੋਲਾ ਬਲੂਗਾ ਅਤੇ ਉਹਦੇ 'ਚ ਜਿਹੜੀ ਆਪਾਂ ਸਰਕਾਰੀ ਬਿਜਲੀ ਦੀ ਸਬਸਿਡੀ ਦਿੰਦੇ ਹਾਂ, ਉਹਦੇ 'ਚ ਫਾਇਦਾ ਮਿਲੂ ਵੀ ਇਹ ਥਰਮਲ ਪਲਾਂਟ ਚੱਲੂ ਅਤੇ ਫਰੀ ਦੇ ਵਿੱਚ ਕੋਲਾ ਬਲੂ, ਉਹ ਵੀ ਬੜੀ ਵੱਡੀ ਬੱਚਤ ਆ। ਹੋਰ ਕਈ ਮਤਲਬ ਮਾਨ ਸਾਹਿਬ ਨੇ ਜਿਹੜੀਆਂ 46 ਤਰ੍ਹਾਂ 47 ਤਰ੍ਹਾਂ ਦੀਆਂ ਸਹੂਲਤਾਂ ਵਾ, ਜਿਹੜੇ ਕਾਰਡ ਬਣਦੇ ਆ, ਜਿਵੇਂ ਆਧਾਰ ਕਾਰਡ, ਰਾਸ਼ਨ ਕਾਰਡ, ਉਹ ਸਾਡੇ ਮੁਲਾਜ਼ਮ ਘਰਾਂ ਜਾ ਕੇ ਬਣਾਉਂਦੇ, ਉਹ ਵੀ ਗਰੰਟੀ ਨਹੀਂ ਸੀ ਦਿੱਤੀ। ਅਜੇ ਹੋਰ ਕਈ ਕੰਮ ਜਿਹੜੇ ਮੈਂ ਗਿਣਾਉਣ ਲੱਗਾ ਤੇ 2 ਘੰਟੇ ਲੱਗ ਜਾਣਗੇ, ਜਿਹੜੇ ਸਰਕਾਰ ਨੇ ਕਰਤੇ ਆ ਅਤੇ ਅਗਾਂਹ ਆਉਣ ਵਾਲੇ ਸਮੇਂ 'ਚ ਵੀ ਅਜੇ ਹੋਰ ਕੰਮ ਕਰਨੇ ਆ।
ਭੁੱਲਰ ਸਾਹਿਬ, ਆਖਰੀ ਸਵਾਲ ਆ ਮੇਰਾ, ਕਿਹਦੇ ਨਾਲ ਮੁਕਾਬਲਾ ਮੰਨਦੇ ਹੋ? ਵਿਰਸਾ ਸਿੰਘ ਵਲਟੋਹਾ ਖੜੇ ਨੇ, ਮੰਨਾ ਖੜੇ ਨੇ, ਜ਼ੀਰਾ ਖੜੇ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਖੜੇ ਨੇ, ਮੁਕਾਬਲਾ ਕਿਹਦੇ ਨਾਲ ਆ ਤੁਹਾਡਾ?
ਦੇਖੋ, ਜਿਹੜਾ ਆਮ ਆਦਮੀ ਪਾਰਟੀ ਦਾ ਮੁਕਾਬਲਾ ਨਾ, ਸਾਡੇ ਨਾਲ ਮੁਕਾਬਲੇ 'ਚ ਕੋਈ ਨਹੀਂ ਗਾ। ਸੱਚ ਦਾ ਮੁਕਾਬਲਾ ਝੂਠ ਨਾਲ, ਇਹ ਰਵਾਇਤੀ ਪਾਰਟੀਆਂ ਝੂਠ ਆ, ਆਮ ਆਦਮੀ ਪਾਰਟੀ ਸੱਚ ਆ। ਸੱਚ ਕਿਵੇਂ ਆ? ਜੋ ਕਿਹਾ ਉਹ ਕਰਕੇ ਵਿਖਾਇਆ। ਬਾਕੀ ਜਿਹੜੀ ਗਰੰਟੀ ਤੁਹਾਂ ਕਿਹਾ ਬੀਬੀਆਂ ਲਈ, ਉਹ ਵੀ MP election ਤੋਂ ਬਾਅਦ ਥੋੜ੍ਹੇ ਚਿਰ 'ਚ ਹੀ ਪੂਰੀ ਹੋਊਗੀ। ਲੋਕ ਵਿਸ਼ਵਾਸ ਕਰਦੇ ਆ, ਇਹ ਇਲੈਕਸ਼ਨ ਲੋਕਾਂ ਦੀ ਇਲੈਕਸ਼ਨ ਆ, ਲਾਲਜੀਤ ਭੁੱਲਰ ਇਕੱਲੇ ਦੀ ਇਲੈਕਸ਼ਨ ਨਹੀਂ ਗੀ। MP ਪੱਟੀ ਹਲਕੇ ਤੇ ਪੂਰੀ ਲੋਕ ਸਭਾ ਜਿਹੜੀ ਖਡੂਰ ਸਾਹਿਬ ਆ, ਇੱਥੋਂ ਦੇ ਲੋਕ ਹੋਣਗੇ। ਦਾਸ ਸੇਵਾਦਾਰ ਬਣ ਕੇ ਚੱਲੂਗਾ, ਜਿਵੇਂ ਅੱਗੇ 2 ਸਾਲ ਸੇਵਾਦਾਰ ਬਣ ਕੇ ਚੱਲੇ ਆ, ਉਸੇ ਤਰ੍ਹਾਂ ਸੇਵਾਦਾਰ ਬਣ ਕੇ ਚੱਲੂਗਾ ਦਾਸ, ਲੋਕਾਂ ਦੇ ਵਿੱਚ ਰਹੂਗਾ, ਲੋਕਾਂ ਦੇ ਕੰਮ ਕਰੂਗਾ। ਤੇ ਇਹ ਲੋਕ ਜਿਹੜੇ ਹੁਣ ਮਾਰਦੇ ਫਿਰਦੇ ਨਾ ਦਮਗਜੇ, ਇਹ ਵੇਖਣਗੇ ਜਦੋਂ 4 ਤਰੀਕ ਨੂੰ ਰਿਜ਼ਲਟ ਆਊਗਾ ਨਾ ਵੀ ਅਸੀਂ ਬੜਾ ਵਾਹ ਲਾਇਆ, ਬੜਾ ਕੂੜ ਪ੍ਰਚਾਰ ਕੀਤਾ, ਬੜੀਆਂ ਚਾਲਾਂ ਚੱਲੀਆਂ, ਪਰ ਕੋਈ ਵੀ ਚਾਲ ਕਾਮਯਾਬ ਨਹੀਂ ਹੋਈ। ਆਪਾਂ ਤੇ ਇਹ ਆ, ਪਰਮਾਤਮਾ ਦੀ ਕਿਰਪਾ ਚਾਹੀਦੀ ਹੈ ਤੇ ਬਾਬੇ ਨਾਨਕ ਦਾ ਸਿਰ ਤੇ ਓਟ ਆਸਰਾ ਚਾਹੀਦਾ। ਨਿਮਾਣੇ ਹੋ ਕੇ ਚੱਲੇ ਆ, ਆਪਦੀ ਪਾਰਟੀ ਦੇ ਕੀਤੇ ਕੰਮ ਦੱਸਾਂਗੇ, ਆਪਦੇ ਕੀਤੇ ਕੰਮ ਦੱਸਾਂਗੇ, ਲੋਕਾਂ ਦੇ ਵਿੱਚ ਰਵਾਂਗੇ ਤੇ ਲੋਕ ਫਤਵਾ ਦੇ ਕੇ ਲੋਕ ਸਭਾ 'ਚ ਭੇਜਣਗੇ। ਇਹ ਵਾਅਦਾ ਲਾਲਜੀਤ ਭੁੱਲਰ ਦਾ।
1 ਤਰੀਕ ਤੱਕ ਮੈਂ ਖਡੂਰ ਸਾਹਿਬ ਦੀ ਸੰਗਤ ਨੂੰ ਬੇਨਤੀ ਕਰਦਾ ਕਿ ਤੁਸੀਂ ਮੇਰਾ ਸਾਥ ਦਿਓ, ਮਿਹਨਤ ਕਰੋ, ਇੱਕ ਇੱਕ ਕੀਮਤੀ ਵੋਟ ਦਾਸ ਨੂੰ ਪਵਾਓ। ਉਹਦੇ ਬਾਅਦ 5 ਸਾਲ ਮੈਂ ਰਾਤ ਦਿਨ ਕੰਮ ਕਰਕੇ ਤੁਹਾਡਾ ਕਰਜ਼ ਲਾਹੁੰਦਾ ਰਹੂੰਗਾ। ਮੈਂ ਕਰੂੰਗਾ ਕੰਮ ਰਾਤ ਦਿਨ। 75 ਸਾਲ ਆਪਾਂ ਇਹਨਾਂ ਨੂੰ, ਅਕਾਲੀਆਂ ਨੂੰ, ਕਾਂਗਰਸੀਆਂ ਨੂੰ, ਬੀਜੇਪੀ ਵਾਲਿਆਂ ਨੂੰ ਵੋਟਾਂ ਪਾਉਂਦੇ ਰਹੇ ਆ। ਇੱਕ ਵੋਟ ਦਾਸ ਨੂੰ ਪਾ ਕੇ ਭੇਜੋ ਲੋਕ ਸਭਾ 'ਚ, ਮੁੜ ਕੇ ਤੁਹਾਡਾ ਪੁੱਤ, ਤੁਹਾਡਾ ਭਰਾ ਤੁਹਾਡੇ ਲਈ ਦਿਨ ਰਾਤ ਕੰਮ ਕਰੂਗਾ।
ਕਿਹੜਾ ਕਿਹੜਾ ਕੰਮ ਕਰੋਗੇ ਤੁਸੀਂ? ਮਤਲਬ ਐਮਪੀ ਚੁਣੇ ਜਾਂਦੇ ਹੋ, ਖਡੂਰ ਸਾਹਿਬ ਹਲਕੇ ਦੇ ਲਈ ਕਿਹੜੇ ਕੰਮ ਸੋਚੇ ਨੇ? ਮੰਨ ਲਓ ਐਸੇ ਪੰਜ ਕੰਮ ਕੋਈ ਜਿਹੜੇ ਖਡੂਰ ਸਾਹਿਬ ਹਲਕੇ ਲਈ ਸੋਚੇ ਨੇ ਤੁਸੀਂ ਨੇ।
ਸਭ ਤੋਂ ਮੇਨ ਕੰਮ ਤੇ ਇੰਡਸਟਰੀ ਦਾ। ਸਾਡੇ ਇੱਥੇ ਬੇਰੁਜ਼ਗਾਰੀ ਬੜੀ ਆ, ਬਾਰਡਰ ਬੈਲਟ ਆ, ਕੰਮਕਾਰ ਲਈ ਸਾਡੇ ਨੌਜਵਾਨ ਬੱਚੇ ਬੱਚੀਆਂ ਨੂੰ ਵਿਦੇਸ਼ਾਂ ਵੱਲ ਨੂੰ ਭੱਜਣਾ ਪੈਂਦਾ, ਦੂਜੇ ਜ਼ਿਲ੍ਹਿਆਂ ਵੱਲ ਨੂੰ ਭੱਜਣਾ ਪੈਂਦਾ। ਇੰਡਸਟਰੀ ਲੈ ਕੇ ਆਵਾਂਗੇ ਤਾਂ ਜੋ ਸਾਡੇ ਨੌਜਵਾਨ ਬੱਚਿਆਂ ਨੂੰ ਵਿਦੇਸ਼ਾਂ ਵੱਲ ਨਾ ਜਾਣਾ ਪਵੇ, ਇੱਥੇ ਰਹਿ ਕੇ ਕੰਮ ਮਿਲੇ। ਉਹਦੇ ਬਾਅਦ ਸਾਡੀ ਜਿਹੜੀ ਬੈਲਟ ਆ ਨਾ, ਬਾਰਡਰ ਬੈਲਟ ਆ, ਬਾਰਡਰ ਤਾਰੋਂ ਪਾਰਲੀ ਜਿਹੜੀ ਜ਼ਮੀਨ ਆ, ਸਿਰਫ 10,000 ਰੁਪਈਆ ਇੱਕ ਸਾਲ ਦਾ ਸੈਂਟਰ ਮੁਆਵਜ਼ਾ ਦਿੰਦੀ ਆ। ਇੰਡੀਆ ਅਲਾਇੰਸ ਦੀ ਸਰਕਾਰ ਬਣਨ ਦਿਓ, 10,000 ਤੋਂ ਵਧਾ ਕੇ ਤਾਰੋਂ ਪਾਰਲੇ ਕਿਸਾਨਾਂ ਲਈ 50,000 ਰੁਪਈਆ ਮੁਆਵਜ਼ਾ ਕਰਾਵਾਂਗੇ। ਸਾਡੀ ਇਹ ਬੈਲਟ ਦੇ ਵਿੱਚ ਦਰਿਆ ਦਾ ਏਰੀਆ ਬੜਾ ਪੈਂਦਾ। ਪਹਿਲਾਂ ਤੇ ਬੰਨ੍ਹ ਮਜ਼ਬੂਤ ਬਣਾਵਾਂਗੇ ਪੱਥਰ ਲਾ ਕੇ ਵੀ ਬੰਨ੍ਹ ਟੁੱਟਣ ਨਾ, ਬੰਨ੍ਹ ਮਜ਼ਬੂਤ ਰਹਿਣ ਤੇ ਬੰਨਾਂ ਦੇ ਵਿੱਚ ਪਾਣੀ ਚੱਲੇ, ਕਿਉਂਕਿ ਬੰਨਾਂ ਦੇ ਵਿੱਚ ਤੇ ਪਾਣੀ ਚੱਲਣਾ ਚੱਲਣਾ, ਜਦੋਂ ਬਰਸਾਤ ਹੋਣੀ ਆ ਉਹਨੂੰ ਕੋਈ ਪਾਣੀ ਨੂੰ ਰੋਕ ਨਹੀਂ ਸਕਦਾ। ਉਹ ਪਾਣੀ ਚੱਲਣਾ ਤੇ ਬੰਨ੍ਹ ਮਜ਼ਬੂਤ ਹੋਣਗੇ, ਬੰਨ੍ਹ ਟੁੱਟ ਕੇ ਬਾਹਰਲੇ ਬੰਨੇ ਕਿਸਾਨਾਂ ਦਾ ਨੁਕਸਾਨ ਨਾ ਹੋਵੇ। ਤੇ ਜਿਹੜੀ ਵਿੱਚ ਜ਼ਮੀਨ ਆ, ਉਹ ਕਿਸਾਨਾਂ ਦੀ ਨੰਬਰੀ ਜ਼ਮੀਨ ਆ, ਮਾਲਕੀ ਵਾਲੀ ਜ਼ਮੀਨ ਆ। ਇੰਡੀਆ ਅਲਾਇੰਸ ਦੀ ਸਰਕਾਰ ਬਣਨ 'ਤੇ ਕੋਸ਼ਿਸ਼ ਕਿਸਾਨ ਵੀਰੋ ਉਹ ਹੋਊਗੀ, ਤੁਹਾਡੀ ਜ਼ਮੀਨ ਐਕਵਾਇਰ ਕਰਾ ਕੇ ਜੋ ਮਾਰਕੀਟ ਦਾ ਰੇਟ ਆ 20 ਲੱਖ, 25 ਲੱਖ, 30 ਲੱਖ, ਉਹ ਕੇਂਦਰ ਗੌਰਮੈਂਟ ਤੋਂ ਤੁਹਾਨੂੰ ਦਵਾਇਆ ਜਾਵੇ। ਦਵਾ ਕੇ ਤੇ ਤੁਸੀਂ ਆਪਦੀ ਜ਼ਮੀਨ ਪੱਧਰ ਥਾਂ ਤੇ, ਸਮਤਲ ਥਾਂ ਤੇ ਖਰੀਦ ਕੇ ਆਪਦਾ ਪਰਿਵਾਰ ਚਲਾ ਸਕੋ। ਤੇ ਉਹਦੇ ਬਾਅਦ ਜਿਹੜਾ 6800 ਰੁਪਈਆ ਮੁਆਵਜ਼ਾ ਮਿਲਦਾ ਜਦੋਂ ਹੜ੍ਹ ਆਉਂਦੇ, ਫਸਲ ਬਰਬਾਦੀ ਜਾਂਦੀ ਆ, ਉਹਦੇ ਨਾਲ ਤੇ ਮੈਨੂੰ ਉਮੀਦ ਆ ਤੇਲ ਦਾ ਖਰਚਾ ਨਹੀਂ ਪੂਰਾ ਹੁੰਦਾ। ਇੰਡੀਆ ਅਲਾਇੰਸ ਦੀ ਸਰਕਾਰ ਬਣਨ 'ਤੇ ਘੱਟ ਤੋਂ ਘੱਟ 50,000 ਰੁਪਈਆ ਮੁਆਵਜ਼ਾ ਦਵਾਵਾਂਗੇ ਤਾਂ ਜੋ ਕਿਸਾਨ ਦੀ ਆਰਥਿਕ ਹਾਲਤ ਸੁਧਰ ਸਕੇ। ਤੇ ਨਾਲ ਜਿਹੜੇ ਸਾਡੇ ਮਜ਼ਦੂਰ ਭਰਾ ਆ, ਐਸਸੀ ਤੇ ਬੀਸੀ ਭਰਾ, ਜਿਨ੍ਹਾਂ ਨੇ ਇਸ ਜ਼ਮੀਨ 'ਚ ਖੇਤੀ ਕਰਨੀ ਹੁੰਦੀ ਆ, ਕੰਮ ਕਰਨਾ ਹੁੰਦਾ, ਆਪਦਾ ਗੁਜ਼ਾਰਾ ਚਲਾਉਣ ਲਈ, ਆਪਦਾ ਪਰਿਵਾਰ ਪਾਲਣ ਲਈ ਇੱਥੇ ਮਜ਼ਦੂਰੀ ਕਰਨੀ ਹੁੰਦੀ ਆ, ਉਹਨਾਂ ਪਰਿਵਾਰਾਂ ਲਈ ਵੀ ਜਿਹੜੇ 18 ਸਾਲ ਤੋਂ ਉੱਪਰਲੀ ਉਮਰ ਦੇ ਸਾਡੇ ਧੀਆਂ ਪੁੱਤ ਜਾਂ ਸਾਡੇ ਬਜ਼ੁਰਗ ਹੋਣਗੇ, ਨੌਜਵਾਨ ਹੋਣਗੇ, ਘੱਟ ਤੋਂ ਘੱਟ 3 ਤੋਂ 4,000 ਰੁਪਈਏ ਦਾ ਪੱਕਾ ਪੈਕੇਜ ਲੈ ਕੇ ਆਵਾਂਗੇ, ਉਹਨਾਂ ਦੀ ਪੈਨਸ਼ਨ ਲਵਾਵਾਂਗੇ ਤਾਂ ਜੋ ਉਹਨਾਂ ਦਾ ਵੀ ਚੁੱਲ੍ਹਾ ਚੱਲਦਾ ਰਹੇ। ਗਰੀਬ ਮਜ਼ਦੂਰ ਵੀ ਉੱਥੇ ਕੰਮ ਜਿਹੜਾ ਕਰਦਾ ਉਹਦਾ ਨੁਕਸਾਨ ਹੁੰਦਾ, ਮਜ਼ਦੂਰੀ ਖਤਮ ਹੋ ਜਾਂਦੀ ਆ। ਜਦੋਂ ਹੜ੍ਹ ਆ ਕੇ ਫਸਲ ਖਤਮ, ਨਾਲ ਹੀ ਮਜ਼ਦੂਰੀ ਖਤਮ। ਉਹਨਾਂ ਲਈ ਵੀ ਕੋਈ ਪੱਕਾ ਪੈਕੇਜ ਲੈ ਕੇ ਆਵਾਂਗੇ। ਨਾਲ ਜਿਹੜੇ ਤਾਰੋਂ ਪਾਰਲੇ ਕਿਸਾਨਾਂ ਦੀ ਜ਼ਮੀਨ ਆ ਤੇ ਉੱਥੇ ਦੇ ਕਿਸਾਨ ਨੂੰ ਕੁਝ ਘੰਟੇ ਜਾਣ ਦਿੱਤਾ ਜਾਂਦਾ ਹੈ ਮਹੀਨੇ ਦੇ ਵਿੱਚ, ਉਹ ਜ਼ਮੀਨ ਦੇ ਵਿੱਚ ਮਜ਼ਦੂਰ ਤੋਂ ਮਜ਼ਦੂਰੀ ਨਹੀਂ ਕੀਤੀ ਜਾਂਦੀ, ਉਹ ਵੀ ਮਜ਼ਦੂਰੀ ਮਾਰੀ ਗਈ। ਤਾਰੋਂ ਪਾਰਲੀ ਜ਼ਮੀਨ ਦਾ ਜੋ ਰੇਸ਼ੋ ਬਣੂਗੀ, ਉੱਥੋਂ ਦੇ ਮਜ਼ਦੂਰਾਂ ਵਾਸਤੇ ਵੀ ਕੋਈ ਪੱਕਾ ਪੈਕੇਜ ਲੈ ਕੇ ਆਵਾਂਗੇ ਤਾਂ ਜੋ ਉਹਨਾਂ ਮਜ਼ਦੂਰਾਂ ਦੀ ਵੀ ਰੋਟੀ ਚੱਲਦੀ ਰਹੇ। ਮੇਨ ਵੱਡੀਆਂ ਲੋੜਾਂ ਇਹੋ ਨੇ ਸਾਡੇ ਇਲਾਕੇ ਦੀਆਂ, ਇਹ ਲੋੜਾਂ ਪੂਰੀਆਂ ਕਰਾਵਾਂਗੇ। ਤੇ
ਆਖਰੀ ਸਵਾਲ ਹੈ ਤੁਹਾਨੂੰ, ਬਾਰਡਰ ਬੈਲਟ ਦਾ ਇੱਕ ਹੋਰ ਵੀ ਸਮੱਸਿਆ ਹੈ, ਨਸ਼ੇ ਦੀ ਬਹੁਤ ਸਮੱਸਿਆ, ਕਿਉਂਕਿ ਬਾਰਡਰ ਪਾਰੋਂ ਨਸ਼ਾ ਆਉਂਦਾ, ਉਸ ਲਈ ਕੀ ਕਰੋਗੇ ਤੁਸੀਂ?
ਵੇਖੋ, ਬਾਰਡਰ ਤੇ ਸਮੱਸਿਆ ਹੈਗੀ ਹੈਗੀ ਆ, ਪਰ ਬਾਰਡਰ ਤੋਂ ਜ਼ਿਆਦਾ ਇੱਧਰੋਂ ਦਿੱਲੀ ਵੱਲੋਂ, ਗੁਜਰਾਤ ਵੱਲੋਂ ਨਸ਼ਾ ਇਹਨੂੰ ਸਪਲਾਈ ਕੀਤਾ ਜਾਂਦਾ, ਉਹ 'ਤੇ ਵੀ ਠੱਲ ਲਾਵਾਂਗੇ। ਤੇ ਜਿਹੜੀ ਵੇਖੋ ਇਹ ਤੇ ਸੈਂਟਰ ਗੌਰਮੈਂਟ ਨੇ ਕਰਤਾ ਇਹ 50 ਕਿਲੋਮੀਟਰ ਦਾ ਏਰੀਆ ਵੀ BSF ਨੂੰ ਦੇ ਦੇਣਾ, ਇਹ ਜਾਣ ਕੇ ਕੀਤਾ ਗਿਆ ਵੀ ਪੰਜਾਬ ਨੂੰ ਹੋਰ ਕੋਈ ਨਾ ਕੋਈ ਕਰਕੇ ਇਲਜ਼ਾਮ ਲਾਏ ਜਾਣ ਤੇ ਨੁਕਸਾਨ ਕੀਤਾ ਜਾਵੇ। ਉਹ ਵੀ ਅਸੀਂ ਕੋਸ਼ਿਸ਼ ਇਹੋ ਕਰਾਂਗੇ ਵੀ BSF ਜਿੱਥੇ ਅੱਗੇ ਹੀ ਉੱਥੋਂ ਤੱਕ ਹੀ ਰਵੇ। ਸਾਡੀ ਪੰਜਾਬ ਪੁਲਿਸ ਦੇ ਜਿਹੜੇ ਜਵਾਨ ਬੜੇ ਬਹਾਦਰ ਨੇ, ਉਹ ਜੇ ਅੱਗੇ ਅੱਤਵਾਦ 'ਤੇ ਕੰਟਰੋਲ ਕਰ ਸਕਦੇ ਆ ਤੇ ਇਹ ਤਾਂ ਕੋਈ ਏਡੀ ਵੱਡੀ ਗੱਲ ਹੀ ਨਹੀਂ ਗੀ। ਇਹਨਾਂ ਸਾਰੀਆਂ ਗੱਲਾਂ ਲਈ ਧਿਆਨ ਰੱਖ ਕੇ ਪੰਜਾਬ ਨੂੰ ਨਸ਼ਾ ਮੁਕਤ ਕਰਾਵਾਂਗੇ। ਤੇ ਇਹ ਯਾਰ ਮੈਂ ਤੁਹਾਨੂੰ ਦੱਸ ਦਿਆਂ, ਬਾਰਡਰ ਪਾਰੋਂ ਘੱਟ ਆਉਂਦਾ, ਜਿਹੜੀਆਂ BJP ਦੀਆਂ ਸਰਕਾਰਾਂ ਵਾਲੀਆਂ ਸਟੇਟਾਂ ਨੇ ਉਹਨਾਂ ਵੱਲੋਂ ਜ਼ਿਆਦਾ ਆਉਂਦਾ। ਤੇ ਜਦੋਂ ਸੈਂਟਰ 'ਚ ਸਰਕਾਰ ਬਣ ਗਈ ਤੇ ਆਪੇ BJP ਵੀ ਪਾਸੇ ਹੋ ਜਾਣਾ ਤੇ ਆਪੇ ਗਲਤ ਕੰਮ ਕਰਨ ਵਾਲੇ ਨੁੱਕਰੇ ਲੱਗ ਜਾਣੇ ਆ। ਪਰਮਾਤਮਾ ਕਿਰਪਾ ਕਰੇ ਪੰਜਾਬ ਨੂੰ ਮੁੜ ਤੋਂ ਉਹ ਰੰਗਲਾ ਪੰਜਾਬ ਜਿਹੜਾ ਮਾਨ ਸਾਹਿਬ ਚਾਹੁੰਦੇ ਆ ਵੀ ਸਾਡਾ ਮੁੜ ਤੋਂ ਛਿੰਝਾਂ ਵਾਲਾ, ਮੇਲਿਆਂ ਵਾਲਾ, ਘੋਲਾਂ ਵਾਲਾ, ਕਬੱਡੀਆਂ ਵਾਲਾ ਪੰਜਾਬ ਬਣੇ, ਉਹ ਪੰਜਾਬ ਬਣਾਵਾਂਗੇ।
ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਤਾਂ ਇਹ ਸੀ ਮੰਤਰੀ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਨੇ ਕਿਹਾ ਕਿ ਜੇ ਮੰਤਰੀ ਬਣਦੇ ਨੇ ਉਹ, ਜੇ MP ਬਣਦੇ ਨੇ ਉਹ, ਤਾਂ ਕਿਹੜੇ ਕੰਮ ਕਰਨਗੇ, ਉਹ ਵੀ ਉਹਨਾਂ ਨੇ ਕਿਤੇ ਨਾ ਕਿਤੇ ਗਿਣਾਏ ਨੇ। ਤਾਂ ਦੇਖਣ ਵਾਲਾ ਹੋਊਗਾ ਕਿ 4 ਜੂਨ ਨੂੰ ਖਡੂਰ ਸਾਹਿਬ ਦੀ ਸੀਟ ਹੈ ਜਿਹੜੀ ਉਹ 'ਤੇ ਕੌਣ ਬਹਿੰਦਾ ਤੇ ਲੋਕ ਕਿਸ ਨੂੰ ਫਤਵਾ ਜਾਰੀ ਕਰਦੇ ਨੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV, Khadur Sahib.